ਜ਼ਿਲ੍ਹਾ ਅੰਮ੍ਰਿਤਸਰ ਦੀ ਸਰਹੱਦ ਦਾ ਆਖਰੀ ਕਸਬਾ ਰਮਦਾਸ ਦੇ ਨਜ਼ਦੀਕ ਪਿੰਡ ਅੜਾਇਆ ਹਵੇਲੀਆਂ ਦੇ ਵਿੱਚ ਆਪਾਂ ਪਹੁੰਚੇ ਹਾਂ। ਅੱਜ ਅਸੀਂ ਤੁਹਾਨੂੰ ਜ਼ਿਮੀਂਦਾਰਾਂ ਵੱਲੋਂ ਦੇਸੀ ਬਣਾਇਆ ਜੁਗਾੜ ਦਿਖਾਉਣ ਜਾ ਰਹੇ ਹਾਂ, ਜਿਹਦੇ ਨਾਲ ਕਿ ਜ਼ਿਮੀਂਦਾਰ ਜਿਹੜੇ ਸੀ, ਜਿਹੜੇ ਆਂਦੇ ਵੀ ਸਾਡੇ ਕੋਲ ਕਣਕ ਬੀਜਣ ਦਾ ਕੋਈ ਸਾਧਨ ਨਹੀਂ ਹੈਗਾ, ਪਰਾਲੀ ਅੱਗ ਲਾਉਣੀ ਪਏਗੀ, ਪਰਾਲੀ ਖਿਲਾਰੀ ਜਾਂਦੀ, ਪਰਾਲੀ ਸਾਂਭੀ ਨਹੀਂ ਜਾਂਦੀ। ਅੱਜ ਇਹ ਤੁਹਾਨੂੰ ਦੇਸੀ ਜੁਗਾੜ ਦਿਖਾਉਣ ਜਾ ਰਹੇ ਹਾਂ। ਤੁਹਾਨੂੰ ਕੈਮਰਾਮੈਨ ਨੂੰ ਕਹਾਂਗਾ ਉਹ ਦਿਖਾਇਆ ਜਾਵੇ ਵੀ ਆਹ ਦੇਖੋ, ਇੱਕ ਸ਼ਾਫਟ ਚਾਹੀਦੀ ਇਕੱਲੀ, ਇੱਕ ਨਾਲ ਇਹਦੇ ਕਰਾਸ ਚਾਹੀਦਾ, ਕਰਾਸ ਤੇ ਇੱਕ ਇਹਦੇ ਵਿੱਚ ਬੈਰਿੰਗ ਆ, ਇੱਕ ਆ ਸਰੀਆ, ਬਸ ਕੱਲਾ ਇੰਨੀ ਚੀਜ਼ ਦੇ ਨਾਲ ਹੀ ਜਿਹੜੀ ਆ ਪਰਾਲੀ ਜਿਹੜੀ ਆ ਹੁਣ ਤੱਕ। ਹੁਣ ਮੈਂ ਆਪਣੇ ਪਰਾਲੀ ਤੋਂ ਚਾਰ ਫੇਰ ਦਿਖਾਉਣ ਜਾ ਰਿਹਾ ਵੀ ਆਹ ਵੇਖੋ ਪਰਾਲੀ ਜਿਹੜੀ ਕਿਸ ਤਰ੍ਹਾਂ ਇਹਨੇ ਖਿਲਾਰੀ ਆ। ਜਿਹੜੀ ਆਪਾਂ ਚਾਲੀ ਹਜ਼ਾਰ, ਪੈਂਤੀ ਚਾਲੀ ਹਜ਼ਾਰ ਰੁਪਈਏ ਦਾ ਆਇਆ ਇਸ ਵੇਲੇ ਜਿਹੜਾ ਵਾ ਕੱਟ ਰਿਹਾ, ਉਹਦੀ ਕੀਮਤ ਪੈਂਤੀ ਚਾਲੀ ਹਜ਼ਾਰ ਰੁਪਈਆ ਉਹਦੀ ਰੇਟ ਆ। ਚਾਲੀ ਹਜ਼ਾਰ ਰੁਪਈਆ ਲਾ ਕੇ ਪੈਂਤੀ ਚਾਲੀ ਤੀਹ ਪੈਂਤੀ ਹਜ਼ਾਰ ਘੱਟ ਇਸ ਵੇਲੇ ਕਟਰ ਮਿਲਦਾ ਨਹੀਂਗਾ। ਤੀਹ ਪੈਂਤੀ ਹਜ਼ਾਰ ਲਾ ਕੇ ਆਪਾਂ ਕਟਰ ਮਾੜੇ ਬੰਦੇ ਨੂੰ ਲਿਆਉਣਾ ਬੜਾ ਔਖਾ। ਹੁਣ ਇਹ ਜਿਹੜਾ ਆਪਾਂ ਜੁਗਾੜ ਤੋਂ ਦਿਖਾਉਣ ਜਾ ਜੁਗਾੜ ਬਿਲਕੁਲ ਛੋਟਾ ਜਿਹਾ ਜੁਗਾੜ ਆ, ਇਹਨਾਂ ਟਰੈਕਟਰ ਨੂੰ ਕੋਈ ਲੋੜ ਨਹੀਂਗਾ। ਅਸੀਂ ਹੁਣ ਆਪਾਂ ਤੁਹਾਨੂੰ ਇਹ ਚੱਲਦਾ ਦਿਖਾਉਂਦੇ ਆ ਵੀ ਇਹ ਕਿਸ ਤਰ੍ਹਾਂ ਚੱਲਦਾ ਤੇ ਕਿਸ ਤਰ੍ਹਾਂ ਪਰਾਲੀ ਨੂੰ ਉਡਾਉਂਦਾ। ਟਰੈਕਟਰ ਨੂੰ ਇਹਦੇ ਕੋਈ ਲੋੜ ਨਹੀਂ ਹੁੰਦਾ। ਸਭ ਤੋਂ ਵੱਡੀ ਗੱਲ, ਜਿਹੜੇ ਜ਼ਿਮੀਂਦਾਰ ਜਿਹੜੇ ਸੀ ਪਹਿਲੇ ਇੰਨੇ ਖਰਚੇ ਕਰਨੇ ਪੈਂਦੇ ਸੀ ਵੀ ਆਹ ਕਰ ਆਹ ਪਰਾਲੀ ਨੂੰ ਅੱਗ ਲਾਉਂਦੇ, ਜਿਹੜਾ ਬਹੁਤ ਪ੍ਰਦੂਸ਼ਣ ਦਾ ਸੀ, ਉਹ ਪ੍ਰਦੂਸ਼ਣ ਫੈਲਦਾ ਸੀ। ਹੁਣ ਆਹ ਇੱਕੋ ਹੀ ਚਾਰ ਪੰਜ ਹਜ਼ਾਰ ਰੁਪਇਆ ਲਾਉਣ ਦੇ ਨਾਲ ਜਿਹੜੀ ਆ ਜ਼ਿਮੀਂਦਾਰ ਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲ, ਤੀਹ ਪੱਚੀ ਤੀਹ ਹਜ਼ਾਰ ਦਾ ਪੈਂਦੇ ਬੈਨੀਫਿਟ ਮਿਲ ਗਿਆ ਨਾ। ਤੇ ਉਹ ਜਿਹੜਾ ਕੱਟਣਾ ਸੀ ਚਾਲੀ ਜਾਂ ਪੈਂਤੀ ਪੈਂਤੀ ਜਿਹੜੇ ਰੇਟ ਸੀ ਉਹਦਾ, ਇਹ ਪੰਜ ਹਜ਼ਾਰ ਐਡਜਸਟਮੈਂਟ ਹੋਈ ਆ। ਸਾਰੀ ਪਰਾਲੀ ਖਿਲਾਰ ਕੇ ਮੁੰਡਾ ਤਵੀਆਂ ਫੇਰਦਿਆਂ ਸਾਰੀ ਜਾਂ ਸੁਪਰ ਸੀਡਰ ਦੇ ਨਾਲ ਉਸੇ ਮੌਕੇ ਤੇ ਕਣਕ ਬੀਜੀ ਜਾਂਦੀ ਆ। ਸਰਕਾਰ ਦਾ ਫਰਜ਼ ਬਸ ਤੁਹਾਡੇ ਸਾਹਮਣੇ ਦਿਖਾਵਾਂ ਕੈਮਰਾਮੈਨ ਨੂੰ ਸਾਹਮਣੇ ਤਾਂ ਫੋਰ ਟਰੈਕਟਰ ਚੱਲਦਾ ਛੱਤੀ ਦੀ, ਜਿਨ੍ਹਾਂ ਨੇ ਕੱਲ੍ਹ ਹੀ ਝੋਨਾ ਕੱਟਿਆ, ਕੱਲ੍ਹ ਝੋਨਾ ਕੱਟ ਕੇ ਤੇ ਕੱਲ੍ਹ ਇਸੇ ਮਸ਼ੀਨ ਨਾਲ ਮਸ਼ੀਨਾਂ ਫੇਰ ਕੇ ਤੇ ਅੱਜ ਉਹ ਕੱਦੂ ਕਰ ਰਹੇ ਆ। ਸਾਰੀ ਪਰਾਲੀ ਜਿੰਨੀ ਆ ਉਹ ਸਾਰੀ ਪਰਾਲੀ ਜਿਹੜੀ ਆ ਉਹ ਝੋਨੇ ਦੇ ਵਿੱਚ ਜਿਹੜੀ ਦੱਬੀ ਜਾਏਗੀ। ਇਹ ਪਰਾਲੀ ਦੱਬੀ ਜਾਣ ਦੇ ਨਾਲ ਜੇ ਡਾਇਆ ਖਾਦ ਹੈ ਉਹਨੂੰ ਵੀ ਫਰਕ ਪਏਗਾ, ਜਿਹੜੀ ਯੂਰੀਆ ਉਹਨੂੰ ਵੀ ਫਰਕ ਪਏਗਾ। ਜਿਹੜਾ ਇਹ ਹੁਣ ਸਮੇਂ ਦਾ ਝਾੜ ਆ ਕਣਕ ਦਾ, ਜੇਕਰ ਅਠਾਰਾਂ ਉੱਨੀ ਕੁਇੰਟਲ ਵੀਹ ਕੁਇੰਟਲ ਦਾ ਵਾ, ਉਹਨੂੰ ਦੋ ਤਿੰਨ ਕੁਇੰਟਲ ਝਾੜ ਦਾ ਫਰਕ ਪਏਗਾ ਤੇ ਹੋਰ ਵੀ ਖਰਚੇ ਇਹਦੇ ਨਾਲ ਬਚਣਗੇ। ਇਹ ਜਿਹੜਾ ਤੁਸੀਂ ਦੇਸੀ ਜੁਗਾੜ ਬਣਾਇਆ, ਚੱਲਣ ਦੀ ਕਿਸ ਤਰ੍ਹਾਂ ਹੈ?
ਚੱਲਣ 'ਚ ਬਹੁਤ ਵਧੀਆ ਜੀ, ਦੋ ਸੌ ਪਝੱਤਰ ਟਰੈਕਟਰ, ਕੋਈ ਵੱਡਾ ਟਰੈਕਟਰ ਦੀ ਲੋੜ ਨਹੀਂ ਇਹਨੂੰ।
ਹਾਂਜੀ।
ਤਕਰੀਬਨ ਛੋਟੇ ਟਰੈਕਟਰ ਨਾਲ ਆਪਾਂ ਵੀ ਆਪਾਂ ਨੂੰ ਦੇਸੀ ਜੁਗਾੜ ਜਿਹੜਾ ਆਪਾਂ ਵੇਖ ਲਓ ਤੁਹਾਡੇ ਸਾਹਮਣੇ ਤੀਲਾ ਤੀਲਾ ਪਰਾਲੀ ਖਿਲਾਰ ਕੇ ਛੋਟੇ ਜ਼ਿਮੀਂਦਾਰ ਵਾਸਤੇ ਬਹੁਤ ਹੀ ਚੰਗਾ ਹੈ।
ਕਿੰਨਾ ਖਰਚਾ ਆ ਜਾਂਦਾ ਬਣਾਉਣ ਤੇ?
ਇੱਥੇ ਖਰਚਾ ਕੀ ਪੈਂਤੀ ਸੌ ਚਾਰ ਹਜ਼ਾਰ ਰੁਪਇਆ ਆ ਜਾਂਦਾ ਜੀ।
ਚਲਾਉਣ ਦਾ ਮਜ਼ਾ ਆਉਂਦਾ?
ਬਿਲਕੁਲ ਜੀ, ਚਲਾ ਕੇ ਵੇਖੋ ਬਹੁਤ।